ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਦੋਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ?
9851747348 ਬਾਈ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ।
ਦੋ ਨਗ ਆ ਵੀਰੇ।
ਇਧਰੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਆ ਵੀਰੇ।
ਕਦੋਂ ਸੂਈ ਹੈ ਜੀ?
ਰਾਤ ਦੀ ਸੂਈ ਆ, ਸੁਬਾਹ ਦੀ ਵੀਰੇ।
ਬੱਚਾ ਕੀ ਹੈ ਜੀ?
ਵੱਛੀ ਆ ਮਗਰ ਵੀਰੇ।
ਵੱਛੀ ਚੰਗੀ ਹੈ ਜੀ।
ਬਹੁਤ ਚੰਗੀ ਵੱਛੀ ਵੀਰੇ।
ਜੇਰ ਡਨ ਆ ਜੀ?
ਜੇਰ ਦੀ ਓਕੇ ਵੀਰੇ, ਵੀਡੀਓ ਕੋਲ ਆਪਣੇ।
ਕਿੰਨਾ ਕੱਢਿਆ ਬੋਲਾ ਵੀਰੇ?
ਬੋਲਾ ਵੀਰੇ 5 ਕਿਲੋ ਚੋਇਆ ਬਾ ਤੇਰੇ ਆਉਣ ਤੋਂ ਪਹਿਲਾਂ ਕਿ ਘੰਟਾ ਭਰਾ ਮੇਰਿਆ।
ਹੁਣੇ ਹੀ?
ਹੁਣੀ ਹਜੇ।
ਠੀਕ ਹੈ ਜੀ।
ਤੁਸੀਂ ਕਹੇ ਵੀ ਆਉਣਾਗੇ, ਮੈਂ ਕਿਹਾ ਸ਼ਾਇਦ ਤੁਸੀਂ ਲੇਟ ਹੋ ਗਏ ਤੁਸੀਂ, ਫਿਰ ਮੈਂ ਹੁਣੀ ਵੀਰੇ ਚੋਤੀ ਸੀ ਭਰਾ।
ਲੇਟ ਹੋ ਗਿਆ ਮੈਂ ਥੋੜਾ ਜਿਹਾ ਤੇ। ਠੀਕ ਹੈ ਜੀ।
ਹਾਂਜੀ ਵੀਰੇ।
ਥਣਾਂ ਦੀ ਡਨ ਆ ਜੀ?
ਹਾਂ, ਥਣਾਂ ਦੀ ਓਕੇ ਵੀਰੇ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਵੀਰੇ ਜਿਹੜੇ ਹਿਸਾਬ ਨਾਲ ਕੱਦ ਕਾਠ ਆ, ਥਣ ਲੇਵਾ ਵਾ, ਉਸ ਹਿਸਾਬ ਨਾਲ ਤੈਨੂੰ ਬਾਈ 22-23 ਕਿਲੋ ਦੇਣਾ ਚਾਹੀਦਾ। ਪਰ ਆਪਾਂ 20 ਕਹਿ ਕੇ ਦੇਵਾਂਗੇ ਬਰਾੜ ਸਾਹਿਬ, ਠੀਕ ਆ।
ਬਾਕੀ ਸੇਵਾ। ਠੀਕ
ਪਰ ਆਪਾਂ ਨੂੰ ਤਾਂ 22-23 ਕਿਲੋ ਕਿਹਾ, ਪਰ ਆਪਾਂ 20 ਕਹਿ ਕੇ ਦੇਵਾਂਗੇ ਵੱਡੇ ਵੀਰੇ।
ਠੀਕ ਹੈ ਵੀਰੇ। ਚੰਗੀ ਆ ਵੈੜ ਵੀਰੇ, ਕੱਦ ਕਾਠ ਵਾਲੀ ਆ, ਗਰਮੀਆਂ ਦਾ ਤੋਹਫਾ ਜੀ। ਬੱਚਾ ਵੀ ਮਗਰ ਵੱਛੀ ਮਿਲ ਜਾਣੀ ਆ। ਮੇਰੇ ਆਉਣ ਤੋਂ ਅੱਧਾ ਕੁ 10-15 ਮਿੰਟ ਪਹਿਲਾਂ ਬਾਈ ਦੱਸਦਾ 5 ਕਿਲੋ ਜੀ, 5 ਕਿਲੋ ਬੋਲਾ ਕੱਢਤਾ ਤੇ ਨਹੀਂ ਤਾਂ ਹਵਾਨਾ ਫਸਿਆ ਪਿਆ ਹੋਣਾ ਸੀ।
ਹਾਂਜੀ ਹਾਂਜੀ।
ਕੱਦ ਕਾਠ ਫੁੱਲ ਚੰਗਾ ਆ ਜਾਂਦਾ। ਬਾਕੀ ਦੋ ਤਿੰਨ ਬਰੀਡਾਂ ਮਿਕਸ ਆ ਜੀ। ਫਾਇਦਾ ਇਹ ਹੋ ਜਾਣਾ ਕ੍ਰੋਸ ਅੰਗ ਦਾ ਵੀਰੇ, ਦੁੱਧ ਹੋਊ ਸੰਘਣਾ ਤੇ ਫੈਟ ਆਊ ਚੰਗੀ। ਹਵਾਨਾ ਹਜੇ ਵੀ ਫਸਿਆ ਪਿਆ ਵੀਰੇ।
ਖੜ ਜਾ ਪੁੱਤ, ਖੜ ਜਾ।
ਕਰਮ ਵਾਲੀ ਦਾ ਮਾਲਕਾਂ ਨੇ ਤਾਂ 22-23 ਕਿਲੋ ਕਹਿ ਕੇ ਦਿੱਤਾ, ਬਾਈ ਕਹਿੰਦਾ ਆਪਾਂ 20 ਕਿਲੋ ਕਹਿ ਕੇ ਦੇਣਾ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਚੰਗੀ ਆ ਵੈੜ, ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ। ਠੰਡੀ ਸੀਲ ਦੀ ਗਾਰੰਟੀ ਆ ਜੀ?
ਹਾਂ ਹਾਂ ਵੀਰੇ, ਹਾਂ, ਭਾਵੇਂ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ। ਆ ਲੈ ਬਰਾੜ ਸਾਹਿਬ ਜੀ, ਉੱਪਰ ਆ ਕੈਮਰੇ ਤੋਂ ਕਰਦੀ ਵੀਰੇ, ਲੈ।
ਠੀਕ ਹੈ ਵੀਰੇ, ਥੋੜਾ ਜਿਹਾ ਉੱਪਰਾ ਕਰ ਦਈਏ। ਲਓ ਜੀ, ਓਕੇ ਜੀ, ਓਕੇ।
ਠੀਕ ਆ ਵੀਰੇ।
ਲਓ, ਕੋਈ ਗੱਲ ਨਹੀਂ ਵੀਰੇ।
ਹਾਂ, ਜੇ ਕਹੇਗਾ ਧਾਰਾਂ ਵੀ ਮਾਰ ਦਿੰਦੇ ਆ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ ਜੀ।
ਜਿਹੜੇ ਲੈਣੇ ਆ ਜੀ ਵੀਰੇ, ਮੁੱਲ ਕਰਾਉਣਾ ਭਾਵੇਂ 85 ਕਰ ਲਓ, 80 ਕਰਾ ਲਓ ਭਰਾ ਮੇਰਿਆ, 72,000 ਦੀ ਦੇਣੀ ਆ।
ਹਾਂ, ਠੀਕ ਹੈ ਜੀ। ਹੋ ਜੂ ਮਾਨਤਾਨ ਜੀ?
ਬਸ ਥੋੜਾ ਘਣਾ ਹੀ ਹੋਊ ਵੱਡੇ ਭਰਾ।
ਠੀਕ ਹੈ ਵੀਰੇ,
ਵੀਰੇ ਕੱਦ ਕਾਠ ਵਾਲੀ ਆ, ਕੋਈ ਛੋਟੀ ਨਾ ਇਹਨੂੰ ਸਮਝੇ।
ਸਹੀ ਗੱਲ ਹੈ ਜੀ।
ਠੀਕ ਆ ਵੀਰੇ।
72,000 ਦੀ ਬਾਈ ਕਹਿੰਦਾ ਦੇਵਾਂਗੇ ਜੀ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਅੱਗੇ 2 ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਵੀਰੇ ਕੋਈ ਇਹਨੂੰ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਪਰ ਆਪਾਂ ਤਾਂ ਵੀਰੇ ਇਹਨੂੰ ਦੂਜਾ ਸਮਝ ਕੇ ਲਈ ਆ, ਕੋਈ ਵੀਰ ਭਰਾ ਦੇ ਸਮਝਣਾ ਆਪਾਂ ਤੀਜਾ ਲਾ ਲੇ ਭਰਾ।
ਠੀਕ ਹੈ। ਕਦੋਂ ਸੂਈ ਹੈ ਜੀ?
ਮਗਰ ਬੱਚਾ ਵੀਰੇ, ਇਹ ਪਰਸੋਂ ਦੀ ਸੂਈ ਵੀ ਆ ਵੀਰੇ।
ਬੱਚਾ ਕੀ ਹੈ ਜੀ?
ਬੱਚਾ ਵੀਰੇ ਇਹਦੇ ਮਗਰ।
ਕਿੰਨਾ ਬੋਲਾ ਤਿਆਰ ਹੈ ਜੀ?
ਬੋਲਾ ਥਲ 10 ਕਿਲੋ ਆ ਭਰਾ।
ਜੋਕ ਕੇ ਦੇ ਦਾਂਗੇ ਜੀ?
ਕੰਡੇ ਤੇ ਚੜਾ ਕੇ ਦੇਵਾਂਗੇ ਬਰਾੜ ਸਾਹਿਬ ਜੀ, ਸਾਰਾ ਕੁਝ ਓਕੇ ਵੀਰੇ।
ਥਣਾਂ ਦੀ ਡਨ ਹੈ ਜੀ? ਠੰਡੀ ਸੀਲ ਵੀ ਪੂਰੀ?
ਠੰਡੀ ਸੀਲ ਵੀ ਪੂਰੀ ਆ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਤੀਜਾ ਮੰਨ ਲਓ, ਦੂਜਾ ਮੰਨ ਲਓ ਜੀ। 3 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਬੱਚਾ, ਜੇਰ ਦੀ ਡਨ ਹੈ ਜੀ?
ਜੇਰ ਦੀ ਓਕੇ, ਵੀਡੀਓ ਕਾਲ ਆਪਣੇ ਬਰਾੜ ਸਾਹਿਬ ਜੀ।
ਠੀਕ ਹੈ ਜੀ।
ਹਾਂਜੀ।
10 ਕਿਲੋ ਬੋਲਾ ਆਪਦਾ ਜੋਖ ਕੇ ਲੈ ਜਾਓ ਜੀ। ਬਾਕੀ ਗਰਮੀਆਂ ਦਾ ਤੋਹਫਾ ਵੀਰੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ।
ਗਰਮੀਆਂ 'ਚ ਵੀਰੇ ਚੱਲਣੀ ਆ ਵੀ ਇਹ ਦੁੱਧ ਸੰਘਣਾ ਹੋਊਗਾ ਮੱਝਾਂ ਵਰਗਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ।
ਬਰਾੜ ਸਾਹਿਬ ਜੀ, ਇਹ ਵੀ ਚੋਈ ਆ ਵੀਰੇ।
ਇਹ ਵੀ ਚੋਈ ਵੀ ਹੈ, ਦੋਨੇ ਚੋਤੀਆਂ ਸੀਗੀਆਂ ਜੀ।
ਹਾਂ, ਇਹ ਵੀ ਚੋਈ ਆ। ਹਾਂ, ਦੋਨੇ ਚੋਤੀਆਂ ਭਰਾ।
ਠੀਕ ਹੈ ਵੀਰੇ, ਫੋਟ ਛਾਂਗ ਤਾਂ ਕੋਈ ਨਹੀਂ ਵੀਰੇ।
ਹਾਂਜੀ ਹਾਂਜੀ ਵੀਰੇ, ਉਹ ਮੈਂ ਜਾਣਾ ਸੀਗਾ ਹੈ। ਨਾ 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 ਵੱਡੇ ਭਰਾ ਬਰਾੜ ਸਾਹਿਬ, ਕੋਈ ਫੋੜ ਛਾਂਗ ਨਹੀਂ ਵੀਰੇ।
ਠੀਕ ਹੈ ਜੀ, ਚੰਗੀ ਹੈ ਜੀ। ਠੀਕ ਹੈ ਵੀਰੇ, ਜਾਇਜ਼ ਜੀ ਡਿਮਾਂਡ ਇਹਦੀ ਜੀ, ਲੈਣ ਦੇਣੀ
ਠੀਕ ਹੈ ਵੀਰੇ, ਪ੍ਰੋਪਰ ਖਾਲੀ ਨਹੀਂ ਕੀਤੀ। ਲੈਣ ਦੇਣੀ ਵੀਰੇ, ਜੇ ਮੁੱਲ ਕਰਾਉਣਾ ਤਾਂ ਆਪਾਂ 50 ਕਰਾ ਲਓ, 55 ਕਰੋ, 40,000 ਦੀ ਦੇਵਾਂਗੇ ਭਰਾ।
ਹੋ ਜੂ ਮਾਨਤਾਨ ਜੀ।
ਬਸ ਥੋੜਾ ਜਿਹਾ ਜਿਵੇਂ ਕਹਿ ਦੋਗੇ ਉਵੇਂ ਹੀ ਕਰ ਦਾਂਗੇ ਬਰਾੜ ਸਾਹਿਬ ਜੀ।
ਠੀਕ ਹੈ ਜੀ, 40,000 ਦੀ ਬਾਈ ਕਹਿੰਦਾ ਦੇ ਦਾਂਗੇ, ਜਾਇਜ਼ ਡਿਮਾਂਡ ਆ ਜੀ। ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਧੰਨਵਾਦ।